ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ? ਅੱਜ ਗੱਲ ਕਰਾਂਗੇ ਆਪਾਂ ਝੋਨੇ ਉੱਪਰ ਪੰਜ ਟੌਪ ਫੰਗੀਸਾਈਡ ਕਿਹੜੇ ਕਿਹੜੇ ਕੰਮ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਭਰਾ ਸਾਡੇ YouTube channel ਤੇ Facebook page ਨਾਲ ਨਵੇਂ ਜੁੜੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਆਪਾਂ ਗੱਲ ਕਰਾਂਗੇ ਅੱਜ ਸਭ ਤੋਂ ਪਹਿਲਾਂ ਫੰਗੀਸਾਈਡ ਟੌਪ ਦੇ ਕਿਹੜੇ ਕਿਹੜੇ। ਸਭ ਤੋਂ ਪਹਿਲਾਂ ਗੱਲ ਕਰੀਏ ਐਮੀ ਸਟਾਰ ਟੌਪ, ਸਿੰਜੈਂਟਾ ਕੰਪਨੀ ਦਾ ਆਉਂਦਾ ਇਹ। ਇਹਦੇ ਵਿੱਚ ਟੈਕਨੀਕਲ ਐਜ਼ੋਕਸੀਸਟ੍ਰੋਬਿਨ ਅਠਾਰਾਂ ਪੁਆਇੰਟ ਦੋ ਪਰਸੈਂਟ ਅਤੇ ਟੈਬੂਕੋਨਾਜ਼ੋਲ ਗਿਆਰਾਂ ਪੁਆਇੰਟ ਚਾਰ ਪਰਸੈਂਟ ਐਸਸੀ ਫਾਰਮੇਸ਼ਨ ਦੇ ਆਉਂਦਾ। ਇਹਦੀ ਡੋਜ਼ ਦੀ ਗੱਲ ਕਰੀਏ ਆਪਾਂ, ਦੋ ਸੌ ਐਮ ਐਲ ਪਰ ਏਕੜ ਇਹਦੀ ਡੋਜ਼ ਆ, ਇੱਕ ਲੀਟਰ ਪੰਜ ਕਿੱਲਿਆਂ 'ਚ। ਇਹ ਲੀਫ ਲੀਫ ਬਲਾਈਟ, ਸ਼ੀਥ ਬਲਾਈਟ ਤੇ ਕੰਟਰੋਲ ਕਰਦਾ, ਝੋਨਾ ਹਰਾ ਭਰਾ ਰੱਖਦਾ। ਹੁਣ ਦੋਸਤੋ, ਜੇ ਗੱਲ ਕਰੀਏ ਆਪਾਂ ਬਾਇਰ ਕੰਪਨੀ ਨਟੀਵੋ ਫੰਗੀਸਾਈਡ, ਇਹਦੇ ਵਿੱਚ ਟੈਬੂਕੋਨਾਜ਼ੋਲ ਪੰਜਾਹ ਪਰਸੈਂਟ ਤੇ ਟ੍ਰਾਈਫਲੌਕਸੀਸਟ੍ਰੋਬਿਨ ਪੱਚੀ ਪਰਸੈਂਟ ਆਉਂਦਾ। ਇਹ ਡੋਜ਼ ਦੀ ਗੱਲ ਕਰੀਏ, ਪਚਾਸੀ ਗ੍ਰਾਮ ਪਰ ਏਕੜ ਝੋਨੇ ਉੱਪਰ ਸਿਫਾਰਿਸ਼ ਕੀਤੀ ਗਈ ਆ। ਇਹ ਝੋਨੇ ਦੀਆਂ ਫੰਗਸ ਨੂੰ ਕੰਟਰੋਲ ਕਰਦਾ। ਅੱਗੇ ਗੱਲ ਕਰੀਏ ਅਡਾਮਾ ਦਾ ਕਸਟੂਡੀਆ। ਅਡਾਮਾ ਦਾ ਕਸਟੂਡੀਆ ਵਿੱਚ ਦੋਸਤੋ ਪਹਿਲਾ ਟੈਕਨੀਕਲ ਅਜੋਕਸੀਸਟ੍ਰੋਬਿਨ ਗਿਆਰਾਂ ਪਰਸੈਂਟ ਤੇ ਟੈਬੂਕੋਨਾਜ਼ੋਲ ਅਠਾਰਾਂ ਪੁਆਇੰਟ ਤਿੰਨ ਪਰਸੈਂਟ ਡਬਲਯੂ ਐਸ ਸੀ ਫਾਰਮ ਦੇ ਮੈਂਸ਼ਨ। ਇਹਦੀ ਡੋਜ਼ ਦੀ ਗੱਲ ਕਰੀਏ, ਢਾਈ ਸੌ ਐਮ ਐਲ ਪਰ ਏਕੜ ਦੀ ਡੋਜ਼ ਹੈ ਇਹਦੀ। ਇਸ ਝੋਨੇ ਸਾਰੇ ਫੰਗਸ ਨੂੰ ਕੰਟਰੋਲ ਕਰਦਾ ਇਹ ਵੀ। ਹਾਂਜੀ ਦੋਸਤੋ, ਜੇ ਹੁਣ ਆਪਾਂ ਗੱਲ ਕਰੀਏ ਕੋਟੇਵਾ ਕੰਪਨੀ ਦੀ ਗਲੈਲੀਓ ਵੇ, ਇਹਦੇ ਵਿੱਚ ਪਹਿਲਾ ਟੈਕਨੀਕਲ ਪਿਕੋਕਸੀਸਟ੍ਰੋਬਿਨ ਸੱਤ ਪੁਆਇੰਟ ਜ਼ੀਰੋ ਪੰਜ ਪਰਸੈਂਟ ਹੁੰਦਾ ਤੇ ਪਲੱਸ ਪ੍ਰੋਪੀਕੋਨਾਜ਼ੋਲ ਗਿਆਰਾਂ ਪੁਆਇੰਟ ਇਕਹੱਤਰ ਪਰਸੈਂਟ ਐਸਸੀ ਫਾਰਮੇਸ਼ਨ ਦੇ ਹੁੰਦਾ। ਇਹ ਡੋਜ਼ ਦੀ ਗੱਲ ਕਰੀਏ, ਚਾਰ ਸੌ ਐਮ ਐਲ ਪਰ ਏਕੜ ਡੋਜ਼ ਹੈ। ਇਹ ਵੀ ਸ਼ੀਥ ਬਲਾਈਟ, ਲੀਫ ਬਲਾਸਟ ਕੰਟਰੋਲ ਕਰਦਾ ਤੇ ਝੋਨੇ ਨੂੰ ਹਰਾ ਭਰਾ ਰੱਖਦਾ। ਹਾਂਜੀ, ਅੱਗੇ ਦੋਸਤੋ ਜੀ ਗੱਲ ਕਰੀਏ ਆਪਾਂ ਬਾਸਫ ਕੰਪਨੀ ਦਾ ਸਲਟੀਮੋ, ਇਹਦੇ ਵਿੱਚ ਪੈਰਾ ਕਲੋਸਟੋਬਿਨ ਟੈਕਨੀਕਲ ਆਉਂਦਾ। ਇਹਦੀ ਡੋਜ਼ ਹੈ ਚਾਰ ਸੌ ਐਮ ਐਲ ਪਰ ਏਕੜ। ਇਹ ਵੀ ਲੀਫ ਬਲਾਈਟ, ਸ਼ੀਥ ਬਲਾਈਟ ਨੂੰ ਕੰਟਰੋਲ ਕਰਦਾ, ਝੋਨੇ ਨੂੰ ਹਰਾ ਭਰਾ ਰੱਖਦਾ। ਤੇ ਬਾਕੀ ਦੋਸਤੋ, ਆਪਾਂ ਅੱਜ ਗੱਲ ਕਰੀਏ ਟੌਪ ਦੇ ਪੰਜ ਫੰਗੀਸਾਈਡਾਂ ਬਾਰੇ। ਵੀਡੀਓ ਚੰਗੀ ਲੱਗੇ ਤਾਂ ਕਿਸਾਨ ਭਰਾਵਾਂ ਤੱਕ ਜਰੂਰ ਸ਼ੇਅਰ।